ਉੱਦਾਂ ਕਰ ਲਓ। ਮੈਂ ਗੱਲ ਕਹੀ, ਮੈਂ ਕਿਹਾ ਸਹੁੰ ਲੱਗੇ ਪਰਨਾ ਜਿਹਾ ਬਹੁਤ ਲਾ ਤੇ ਕੱਛੇ 'ਚ ਹੀ ਮਾਰੂ ਮੈਂ, ਕਸ਼ਹਿਰੇ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ, ਸਹੁੰ ਲੱਗੇ ਮੇਰਾ ਕੀ ਹੈ। ਮੈਂ ਹੁਣ ਪੁਲਿਸ ਨੂੰ ਫੋਨ ਲਾ ਕੇ ਕਹਿੰਦਾ ਨਾ ਪੰਜਾਹ ਹਜ਼ਾਰ ਲੈ ਲਓ, ਜਲਦੀ ਆ ਜਾਓ।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, Sukh Ratia ਦੇ Fraind Kirat ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਤੇ ਤੁਹਾਨੂੰ ਦੱਸ ਦਈਏ ਵੀ ਸੋਸ਼ਲ ਮੀਡੀਆ ਤੇ Kirat ਦੀ ਇੱਕ Call Recording ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ Amritpal Singh Mehron ਬਾਰੇ ਗੱਲ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕੁਝ ਇਹੋ ਜਿਹੀਆਂ ਗੱਲਾਂ ਕਹੀਆਂ ਨੇ Amritpal Mehron ਨੂੰ, ਜਿਸ ਨੂੰ ਕਿ ਸੁਣ ਕੇ ਤੁਸੀਂ ਹੈਰਾਨ ਹੋ ਜਾਵੋ। ਇਹ Call Recording ਅੱਗੇ ਇਸ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਦੇਖਿਓ ਤੇ ਸੁਣਨ ਤੋਂ ਬਾਅਦ ਆਪਣੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਦਿਓ ਤੇ ਸਭ ਤੋਂ ਪਹਿਲਾਂ ਸੁਣੋ ਇਹ ਪੂਰੀ Call Recording।
ਲਓ, Amritpal ਕਹਿੰਦਾ ਆ ਗਿਆ, ਏਦਾਂ ਕਰ ਲਓ, ਓਦਾਂ ਕਰ ਲਓ। ਮੈਂ ਗੱਲ ਕਹੀ, ਮੈਂ ਕਿਹਾ ਸਹੁੰ ਲੱਗੇ ਪਰਨਾ ਜਿਹਾ ਬਹੁਤ ਲਾ ਤੇ ਕੱਛੇ 'ਚ ਹੀ ਮਾਰੂ ਮੈਂ, ਕਸ਼ਹਿਰੇ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ, ਸਹੁੰ ਲੱਗੇ ਮੇਰਾ ਕੀ ਹੈ। ਮੈਂ ਹੁਣ ਪੁਲਿਸ ਨੂੰ ਫੋਨ ਲਾ ਕੇ ਕਹਿੰਦਾ ਨਾ ਪੰਜਾਹ ਹਜ਼ਾਰ ਲੈ ਲਓ, ਜਲਦੀ ਆ ਜਾਓ। ਉਹਨਾਂ ਨੇ ਆਉਣਾ ਭੱਜੇ ਭੈਣ ਦਾ ਬੋਦਾ, ਮੈਂ ਕਹਿਣਾ ਮਾਂ ਚੋਦ ਹਾਂ ਨਾਲ ਬਹਿ ਕੇ ਡੰਡੇ ਮਰਾਊਂ ਮੈਂ। ਮੈਂ ਬਾਬਾ ਸਹੁੰ ਲੱਗੇ ਅੱਜ ਤੋਂ ਨਾ ਚਾਹੇ ਡੇਢ ਸਾਲ ਪਹਿਲਾਂ ਏਦਾਂ ਮੇਰਾ ਚੱਕਰ ਪੈ ਗਿਆ। ਬੰਦਾ ਨਾ ਚੜ੍ਹ ਕੇ ਆਈ ਜਾਵੇ ਤੇ ਮੈਂ ਖਾਧਾ ਸੀ ਵੀਹ ਕੁ ਲੱਖ ਰੁਪਈਆ, ਚੜ੍ਹ ਕੇ ਆਈ ਜਾਵੇ, ਆਈ ਜਾਵੇ। ਮੈਂ ਕਿਹਾ ਆ ਜਾ, ਘਰ ਦੇ ਫਲੈਟ ਦੇ ਬਾਹਰ ਆ ਗਿਆ, ਆ ਗਿਆ। ਮੈਂ ਪੁਲਿਸ ਨੂੰ ਫੋਨ ਲਾਇਆ, ਪੁਲਿਸ ਨੇ ਚੱਕ ਲਿਆ ਰਾਤ ਨੂੰ ਹੀ। ਮੈਂ ਪੁਲਿਸ ਨੂੰ ਪੰਜਾਹ ਹਜ਼ਾਰ ਦਿੱਤਾ, ਸਹੁੰ ਤੇਰੀ ਬਾਬਾ ਲਾਗੇ ਕੁਰਸੀ ਤੇ ਬਹਿ ਕੇ ਡੰਡੇ ਮਰਵਾਏ ਮੈਂ।